ਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਸਵੇਰ ਦੇ ਪੰਜ ਵੱਜ ਗਏ ਆ ਤੇ ਹੁਣ ਆਪਾਂ ਚੱਲੇ ਆਂ ਗੁਰਦੁਆਰਾ ਸਾਹਿਬ। ਪਹਿਲਾਂ ਚੱਲੇ ਆਪਾਂ ਹੈਪੀ ਨੂੰ ਉਠਾਉਣ। ਪ੍ਰਧਾਨ ਸਾਹਿਬ ਅਜੇ ਮੈਨੂੰ ਲੱਗਦਾ ਉੱਠੇ ਨਹੀਂ ਆ ਤੇ ਆਪਣੇ ਗੁਰਦੁਆਰੇ ਅੱਜ ਲੰਗਰ ਲੱਗਣਾ ਤੇ ਆਪਾਂ ਉੱਥੇ ਕਰਨੀ ਸੇਵਾ। ਤੇ ਹੁਣ ਆਪਾਂ ਪ੍ਰਧਾਨ ਸਾਹਿਬ ਵੱਲ ਚੱਲੇ ਆ ਵੀ ਉਹ ਕਹਿੰਦੇ ਸੀ ਕਿ ਚਾਰ ਕੁ ਵਜੇ ਮੈਂ ਗੁਰਦੁਆਰੇ ਆ ਜਾਊਂਗਾ ਤੇ ਪਰ ਹੁਣ ਪੰਜ ਵੱਜ ਗਏ ਆ। ਹੁਣ ਜਾ ਕੇ ਵੇਖਦੇ ਆ ਵੀ ਪ੍ਰਧਾਨ ਸਾਹਿਬ ਹੋਣੀ ਕੀ ਕਰਦੇ ਆ। ਪ੍ਰਧਾਨ ਉਹ ਆ ਗਏ ਆ ਉੱਥੇ, ਉਹ ਕਹਿੰਦੇ ਸੀ ਕਿ ਉਹਨੂੰ ਬੁਲਾਓ ਆਵਾਜ਼, ਜਿਹੜਾ ਕਹਿੰਦਾ ਚਾਰ ਵਜੇ ਆਉਣਾ ਹਲਵਾਈ ਉੱਥੇ ਆਇਆ ਏ। ਜਾਣ ਦੇ ਗੁੱਸੇ ਨੂੰ ਮੇਰਾ ਵੀ ਰਾਜਾ। ਬਾਹਰ ਕਣੀਆਂ ਪੈਣ ਡੀਆਂ, ਕਰਦਾ ਚਾਰ ਵਜੇ ਮੈਂ ਉੱਠ ਪੈਣਾ ਹੀ। ਚੱਲ ਆ ਚੱਲੀਏ। ਗੁਰਦੁਆਰੇ ਆਪਾਂ ਮੱਥਾ ਲਿਆ ਟੇਕ ਤੇ ਹੁਣ ਆਪਾਂ ਚੱਲਦੇ ਹਲਵਾਈਆਂ ਕੋਲ, ਵੇਖਦੇ ਹਲਵਾਈ ਆਪਣੇ ਹੁਣ ਕੀ ਕਰਨ ਡਏ ਆ।
ਕਿੱਡਾ ਵਧੀਆ ਵਿਊ ਜਿਹਾ ਨਾ।
ਵੀਰ ਜੀ, ਹਲਵਾਈ ਆਪਣੇ ਚਾਰ ਵਜੇ ਆਉਣੇ ਸੀ ਤੇ ਸੱਤ ਵਜੇ ਆ ਗਏ ਉੱਠ ਕੇ। ਤੇ ਪ੍ਰਧਾਨ ਸਾਹਿਬ ਨੂੰ ਵੀ ਜਾ ਕੇ ਦੋ ਵਾਰਾਂ ਠਾ ਕੇ ਤੇ ਫੇਰ ਹੀ ਲਿਆਂਦਾ ਏ। ਪ੍ਰਧਾਨ ਸਾਹਿਬ ਕਹਿੰਦਾ ਸੀ ਮੈਂ ਸਾਢੇ ਤਿੰਨ ਵਜੇ ਆ ਜਾਣਾ। ਤੇ ਤਿੰਨ ਵਜੇ ਹਲਵਾਈ ਨੇ ਆਉਣਾ ਸੀ ਤੇ ਮੁੜ ਕੇ
ਪ੍ਰਧਾਨ ਆਂਦਾ ਸੀ ਮੈਨੂੰ ਨਾ ਠਾਈ। ਪ੍ਰਧਾਨ ਆਂਦਾ ਮੈਨੂੰ ਨਾ ਠਾਈ, ਜੱਸੇ ਨੂੰ ਠਾ ਲਈ। ਸਪੈਸ਼ਲ ਜੱਸੇ ਦਾ ਨੰਬਰ ਦਿੱਤਾ ਸੀ।
ਤੈਨੂੰ ਦੱਸਿਆ ਤੇ ਅਤੇ ਸਿਰ ਤੇ ਪ੍ਰਧਾਨ ਪਰਨਾ ਪੁਰਨਾ। ਕੀ ਹੋਇਆ ਤੈਨੂੰ?
ਮੈਨੂੰ ਹੁਣ ਆ ਗਈ ਆ।
ਫੇਰ ਘਰੇ ਸੁੱਤਾ ਨਹੀਂ ਆ ਤੂੰ?
ਕੋਈ ਖਵਾ ਖਵਾ ਮਾਸਾ ਕੋਈ ਸਹੀ ਗਈ।
ਖਵਾਉਣੇ ਤੈਨੂੰ ਸੋਨਾ, ਇਹਨੂੰ ਬਾਅਦ ਚ ਖਵਾ ਚੰਗਾ, ਲਿਆ ਕੇ ਮਾਸਾ ਕੁਝ ਖਵਾ ਦੇ।
ਉਹ ਤੇ ਪਾੜਦੇ ਆ, ਉਹ ਕੀ ਬਣ ਗਿਆ ਕਦੇ ਇਹਨੂੰ।
ਕਿਹੜਾ ਉਹ ਹੁਣ ਨਿਕਲਦਾ ਬਾਹਰ ਹੈਂਡ ਇੰਨਾ ਕੁ ਮਾੜਾ ਮੋਟਾ ਨਿਕਲਦਾ ਨਿਕਲਦਾ।
ਲੈ ਤੂੰ ਨਾ ਰਹਿ ਜਾਈਂ ਕਿਤੇ।
ਵੇਖੋ ਜੀ ਲਾਲ ਕਮੈਂਟਰੀ, ਵੇਖੋ ਮੇਲੇ ਦੇ ਮਹਾਰਾਜ ਦੀ ਕਿਰਪਾ ਨਾਲ ਵੇਖੋ ਟਰੈਕਟਰਾਂ ਦੇ ਗੱਡੀਆਂ ਦੇ ਸੰਗਤ ਆ ਰਹੀ ਆ। ਸਰਪੰਚ ਸਾਹਿਬ ਗੱਡੀ ਦੇ ਆ ਗਏ।
ਦੂਰੋਂ ਦੂਰੋਂ ਹੁਮ ਹੁਮਾ ਕੇ ਆਉਣ ਡਈ ਆ।
ਮੇਲਾ ਇੰਨਾ ਕੁ ਚੱਲ ਰਿਹਾ। ਵੇਖੋ ਗਾਂਹ ਨੂੰ ਆਪਾਂ ਦੋ ਚਾਰ ਦੁਕਾਨਾਂ ਵੀ ਲਾਉਣੀਆਂ ਰੌਣਕ ਮੇਲਾ ਪੂਰਾ ਤੁਹਾਡੀ ਕਿਰਪਾ ਨਾਲ ਪਿੰਡ ਦੇ ਨਗਰ ਨਾਲ ਏਦਾਂ ਹੀ ਲੰਗਰ ਚੱਲਦੇ ਰਹਿਣ ਗੁਰੂ ਦੇ। ਵੇਖ।
ਫਰੰਟ ਕੈਮਰਾ, ਫਰੰਟ ਕੈਮਰਾ ਕਰ।
ਫੌਜਾਂ ਨਿਹਾਲ ਹੋਣ ਪੂਰੀਆਂ ਏ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕੀ ਇਹ ਜੋ ਇਹ ਨਿਸ਼ਾਨ ਸਾਹਿਬ ਦੀ ਸੇਵਾ
ਗੁਰੂ ਰੂਪ ਗੁਰੂ ਪਿਆਰੀ ਗੁਰੂ ਪਿਆਰੀ ਸਾਧ ਸੰਗਤ,
ਸਰਦਾਰ ਹਰਦਿਆਲ ਸਿੰਘ।
ਪੈਪ ਥੋੜੀ ਪਤਲੀ, ਚੱਲ ਕੋਈ ਗੱਲ ਨਹੀਂ।
ਸਮੁੰਦਰ ਦੇ ਕੰਢੇ ਇੱਕ ਲਹਿਰ ਆਈ ਤੇ
ਲੋ ਜੀ, ਨਿਸ਼ਾਨ ਸਾਹਿਬ ਦੀ ਸੇਵਾ ਕਰਦੇ ਹੋਏ ਸਿੰਘ।
ਨਾਲ ਲੈ ਗਈ।
ਨਿਸ਼ਾਨ ਸਾਹਿਬ ਦਾ ਚੋਲਾ ਸਾਹਿਬ ਜਿਹੜਾ।
ਬੱਚੇ ਨੇ ਉਂਗਲ ਨਾਲ ਰੇਤ ਤੇ ਲਿਖਿਆ ਕਿ ਸਮੁੰਦਰ ਚੋਲ ਹੈ। ਉਸੇ।